ਆਪਾਂ ਅੰਦਰ ਕੀ ਹੋ ਜਾਏਗਾ? ਸੱਚੀ ਬਾਣੀ ਨੂੰ ਪਾਉਣ ਵਾਸਤੇ, ਗ੍ਰਹਿਣ ਕਰਨ ਵਾਸਤੇ ਭਾਵਨਾ ਬਣ ਜਾਏਗੀ। ਆਵਣ ਜਾਣ ਰਹਾਏ, ਤੇ ਆਣਾ ਜਾਣਾ ਵਾ 84 ਵਾਲਾ ਗੇੜ ਹੋ ਜਾਂਦਾ ਹੈ ਜੀ। ਬਾਣੀ ਨੂੰ ਪੜ੍ਹਿਆ ਸੁਣਿਆ, ਗੁਰਬਾਣੀ ਅਨੁਸਾਰ ਜੀਵਨ ਯਾਪਨ ਕਰਿਆ, ਗੁਰੂ ਦੇ ਬਚਨ ਕਮਾਇਆ। ਗੁਰ ਬਿਨ ਘੋਰ ਅੰਧਾਰ, ਗੁਰੂ ਬਿਨ ਸਮਝ ਨ ਆਵੇ, ਗੁਰ ਬਿਨ ਸੁਰਤ ਨ ਸਿੱਧ, ਗੁਰੂ ਮੁਕਤ ਨ ਪਾਵੇ। ਸਮਰੱਥ ਗੁਰੂ ਕਿਰਪਾ ਕਰਦਾ ਹੈ ਭਾਈ। ਹੁਣ ਆਖਰੀ ਬੰਦ ਨੇ, ਪੰਡਿਤ ਪੜ ਪੜ ਵਾਦ ਵਖਾਣੇ। ਪੰਡਤਾਂ ਦੀ ਗੱਲ ਆ ਗਈ। ਗਿਆਨਵਾਨ ਪੁਰਸ਼, ਪੰਡਤ ਕੋਈ ਜਾਤ ਨਹੀਂ ਹੈ, ਜੋ ਗਿਆਨ ਦੀਆਂ ਗੱਲਾਂ ਕਰਦਾ ਹੈ ਪਰ ਆਪ ਨਾ ਕਮਾਉਂਦਾ ਹੋਵੇ। ਅਵਰ ਉਪਦੇਸੀ ਆਪ ਨਾ ਕਰੇ, ਆਵਤ ਜਬ ਜਨਮੇ ਮਰੇ। ਆਪਣੀਆਂ ਗੱਲਾਂ ਕਰਨੀਆਂ, ਕਿਸ ਤਰ੍ਹਾਂ ਕਰੋ, ਰੱਬ ਇਸ ਤਰ੍ਹਾਂ ਮਿਲਦਾ ਹੈ, ਆਪ ਨਾ ਚਲੇ, ਉਹ ਵੀ ਤਰਦਾ ਨਹੀਂ, ਕਿਉਂਕਿ ਉਹ ਕੇਵਲ ਮੁਖਾਰਬਿੰਦ ਤੋਂ ਬੋਲੀ ਜਾ ਰਿਹਾ, ਉਹਦਾ ਪ੍ਰੈਕਟੀਕਲ ਲਾਈਫ ਹੈ ਹੀ ਨਹੀਂ, ਕਮਾਈ ਹੈ ਨਹੀਂ ਸੱਚ ਵਾਲੀ। ਐਸਾ ਨੂੰ ਕਹਿਣ ਮਾ ਭਾਈ, ਹੇ ਗਿਆਨਵਾਨ ਪੁਰਸ਼ੋ, ਤੁਸੀਂ ਬਾਰ-ਬਾਰ ਤਰਕਾਂ 'ਚ ਨਾ ਪੜੋ, ਗੁਰੂ ਦੀ ਗੱਲ ਮੰਨੋ ਤੇ ਰੱਬ ਦਾ ਨਾਮ ਜਪੋ, ਤੁਹਾਡਾ ਪਾਰ ਉਤਾਰਾ ਹੋ ਜਾਏਗਾ। ਲੱਖ 84 ਫੀਰ ਪਿਆ, ਬਿਨ ਸਬਦੇ ਮੁਕਤ ਨ ਪਾਏ। ਉਹਨਾਂ ਭਾਈ ਗਿਆਨਵਾਨ ਪੁਰਸ਼ਾਂ ਨੂੰ ਜੋ ਰੱਬ ਦਾ ਨਾਮ ਨਹੀਂ ਜਪਦੇ, ਲੋਕਾਂ ਨੂੰ ਸੁਣਾਉਂਦੇ ਰਹਿੰਦੇ ਨੇ, ਉਹ 84 ਭੋਗਦੇ ਨੇ, ਬਿਨਾਂ ਗੁਰੂ ਤੋਂ ਗਤ ਨਹੀਂ ਹੁੰਦੀ। ਜਾ ਨਾਉ ਚੀਤੀ ਤਾਂ ਗਤ ਪਾਏ। ਉਹਨਾਂ ਦਾ ਭਲਾ ਕਦੋਂ ਹੋਏਗਾ? ਜੋ ਲੋਕਾਂ ਨੂੰ ਕਹਿਣ ਨਾਮ ਜਪੋ ਜੀ, ਆਪ ਹੀ ਨਾਮ ਜਪਣਗੇ। ਉਹ ਗਿਆਨਵਾਨ ਪੁਰਸ਼ ਸਾਡੇ ਵਰਗੇ ਜੋ ਆਪਣੇ ਆਪ ਨੂੰ ਕਥਾਵਾਚਕ ਕਹਾਉਂਦੇ, ਨਾਮ ਨਹੀਂ ਜਪਦੇ ਨਾ, ਇਹ ਸਾਡੇ ਵਾਸਤੇ ਬਚਨ ਹੈ ਭਾਈ, ਆਪਣੇ ਆਪ ਨਾਮ ਜਪੀਏ, ਪਰਮਾਤਮਾ ਅੱਗੇ ਜੁੜੀਏ, ਤਾਂ ਤੁਹਾਡਾ ਭਲਾ ਹੋਏਗਾ। ਫਿਰ ਤੁਹਾਡੇ ਮੁਖਾਰਬਿੰਦ ਨਿਕਲੀ ਹਰ ਗੱਲ ਉਹ ਸੁਣਨ ਵਾਲੇ ਦੇ ਅਸਰ ਕਰੇਗੀ। ਸੰਤਾਂ ਮਹਾਂ ਜੋ ਆਤਮਾ ਜੁੜੀਆਂ ਨਾ ਗੁਰਸਿੱਖ ਪਿਆਰੇ ਪੁਰਾਤਨ, ਉਹਨਾਂ ਦਾ ਕੱਲਾ ਕੱਲਾ ਬੋਲ ਅਸਰ ਕਰਦਾ ਸੀ। ਕਾਰਨ ਕੀ? ਉਹ ਨਾਮ ਨੂੰ ਜਪਦੇ ਸੀ, ਰਸਨਾ ਤੇ ਪਰਮਾਤਮਾ ਦਾ ਵਾਸਤਾ ਸੀ। ਸਾਧ ਕਾ ਬਚਨ ਸਦਾ ਅਟਲਾ। ਮਰ ਕਹਿ ਰਹੇ ਨੇ ਸਤਿਗੁਰ ਮੇਲ ਮਿਲਾਏ। ਭਾਈ ਨਾਉ ਨੂੰ ਯਾਦ ਕਰੋ, ਗੁਰੂ ਦੀ ਕਿਰਪਾ ਬਣ ਜਾਏਗੀ, ਪਰਮੇਸ਼ਰ ਦਾ ਮਿਲਾਪ ਹੋ ਜਾਏਗਾ। ਸਤ ਸੰਗਤ ਮੈਂ ਨਾਮ ਰੂਪ ਜੀ। ਹੁਣ ਦੱਸਿਆ ਜਗ੍ਹਾ ਵੀ ਭਾਈ ਤੂੰ ਗੁਰੂ ਦੀ ਸੰਗਤ ਵਿੱਚ ਜੁੜ ਕੇ ਨਾਮ ਜਪ। ਹੁਣ ਸੰਗਤ ਕੀ ਹੈ, ਨਿਸ਼ਾਨੀ ਕੀ ਹੈ? ਸਤ ਸੰਗਤ ਕੈਸੀ ਜਾਣੀਐ, ਜਿੱਥੇ ਏਕੋ ਨਾਮ ਵਖਾਣੀਐ। ਗੁਰੂ ਨਾਨਕ ਦੇਵ ਮਹਾਰਾਜ ਕਹਿ ਰਹੇ ਨੇ ਉਹ ਸੰਗਤ ਹੈ ਜਿੱਥੇ ਭਾਈ ਕਿ ਰੱਬ ਦਾ ਨਾਮ ਜਪਿਆ ਜਾਂਦਾ ਹੈ। ਤੂੰ ਉੱਥੇ ਜਾ, ਸਿਮਰਨ ਕਰ, ਗੁਰੂ ਸ਼ਰਨ ਵਿੱਚ ਆ, ਜਾਂ ਸਤਿਗੁਰ ਮਿਲੇ ਸੁਭਾਇ, ਫਿਰ ਤੈਨੂੰ ਸਹਿਜ ਸੁਭਾਈ ਗੁਰੂ ਦੀ ਅਸੀਸ ਕਿਰਪਾ ਮਿਲ ਜਾਣੀ ਹੈ ਜੀ। ਧੰਨ ਗੁਰੂ ਮਹਾਰਾਜ ਕਿਰਪਾ ਕਰਨ, ਆਪ ਸਹਾਈ ਹੋਣ ਗੁਰੂ ਪਿਆਰੇ, ਸਭ ਦੇ ਹਿਰਦੇ ਸ਼ਬਦ ਵਸੇ। ਹਰ ਗੁਰੂ ਵਾਲੇ ਬਿਨਾਂ ਨਾਮ ਰੂਪੀ ਧਨ ਭਾਈ ਤਦੇ ਮਿਲਦਾ ਹੈ ਜੇ ਆਪਾਂ ਸਮਰੱਥ ਗੁਰੂ ਨਾਲ ਜੁੜਾਂਗੇ।
ਸੱਚੇ ਗੁਰੂ ਸ਼ਰਨ ਵਿੱਚ ਆਵਾਂਗੇ। ਸਮਰੱਥ ਗੁਰੂ ਬੇਅੰਤ ਦਾਤਾਂ ਦਾ ਮਾਲਕ ਹੈ। ਸਮਰੱਥ ਗੁਰੂ ਸਾਨੂੰ ਤਾਰਦਾ ਹੈ। ਸਮਰੱਥ ਗੁਰੂ ਗੁਰੂ ਪਿਆਰਿਓ ਨਾਮ ਰੂਪੀ ਧਨ ਬਖਸ਼ ਕੇ ਜੀਵ ਆਤਮਾ ਨੂੰ ਭਵ ਸਾਗਰ ਤੋਂ ਪਾਰ ਕਰ। ਸੱਚੇ ਪਾਤਸ਼ਾਹ ਜੀ ਕਿਰਪਾ ਕਰੀਂ, ਮਿਹਰ ਕਰੀਂ। ਸਭ ਦੇ ਵਿਚਾਰ ਕੀਤੀ ਨੇਕਾਂ ਭੁੱਲਾਂ ਹੋਣਗੀਆਂ, ਬਖਸ਼ ਲੈਣਾ ਮਹਾਰਾਜ। ਜਿਨ੍ਹਾਂ ਨੇ ਸੁਣੀ ਮੰਨੀ ਸਭ ਦਾ ਭਲਾ ਕਰਨਾ। ਅੰਗ ਸੰਗ ਸਾਹਿਬ। ਆਓ ਗੁਰੂ ਪਿਆਰੇ ਆਪਾਂ ਕੁਝ ਘੜੀਆਂ ਨਾਮ ਜਪਣਾ ਕਰੀਏ। ਜੋ ਆਪਾਂ ਨਾਮ ਦੀ ਗੱਲ ਕੀਤੀ, ਆਪ ਵੀ ਨਾਮ ਜਪੀਏ ਤਾਂ ਕਿ ਆਪਣਾ ਸਭਨਾਂ ਦਾ ਭਲਾ ਹੋ ਸਕੇ। ਸੱਚੇ ਪਾਤਸ਼ਾਹ ਮਿਹਰ ਕਰਨ, ਹੋਈਆਂ ਭੁੱਲਾਂ ਦੀ ਖਿਮਾ। ਆਓ ਪ੍ਰੇਮ ਨਾਲ ਜੁੜੋ ਜੀ। ਵਾਹਿਗੁਰੂ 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 ਵਾਹਿਗੁਰੂ।